ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਾਦਿਕ ਥਾਣੇ ਦਾ ਮੁੱਖ ਅਫਸਰ ਵਜੋਂ ਮੈਡਮ ਜੋਗਿੰਦਰ ਕੌਰ ਨੇ ਅਹੁਦਾ ਸੰਭਾਲਿਆ। ਪੱਤਰਕਾਰਾਂ ਨਾਲ ਮੀਟਿੰਗ ਕੀਤੀ। ਮੀਟਿੰਗ ਦੌਰਾਨ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਨਸ਼ੇ ਤਸਕਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਤਿਆਗ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਮੈਂ ਆਪਣੀ ਡਿਊਟੀ ਨੂੰ ਡਿਊਟੀ ਸਮਝਦੇ ਹੋਏ ਲੋਕਾਂ ਦੇ ਕੰਮ ਕਰਾਂਗੀ, ਪਰੰਤੂ ਲੋਕਾਂ ਨੂੰ ਵੀ ਸਾਥ ਦੇਣਾ ਪਵੇਗਾ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਸਾਦਿਕ ਵਿਖੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਸੇਵਾ ਕਰ ਸਕਾਂ ਪਬਲਿਕ ਦੀ, ਤਾਂ ਮੈਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਇੱਥੇ ਬਤੌਰ ਐਸਐਚਓ ਤੈਨਾਤ ਕਰਵਾਇਆ ਕੀਤਾ ਗਿਆ।
ਕਿਹੜੇ ਕਿਹੜੇ ਮੈਡਮ ਮੁੱਦੇ ਆ ਜਿਹੜੇ ਤੁਹਾਡੇ ਮਾਈਂਡ 'ਚ ਆ ਵੀ ਇਹ ਜਿਹੜੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ?
ਦੇਖੋ, ਫਸਟ ਆਫ ਤਾਂ ਜਿਹੜਾ ਪਬਲਿਕ ਆ, ਉਹਨਾਂ ਦੀ ਸੁਣਵਾਈ ਹੋਣੀ ਬਹੁਤ ਜ਼ਰੂਰੀ ਆ, ਜਿਹੜੀ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਸੈਕਿੰਡ, ਜਿਹੜਾ ਨਸ਼ਾ ਆ, ਉਹਨੂੰ ਨੱਥ ਪਾਵਾਂਗੇ।
ਇੱਕ ਮੈਮ, ਇਹ ਜੰਡ ਸਾਹਿਬ ਰੋਡ ਤੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ।
ਹਾਂਜੀ।
ਉਹਦੇ ਲਈ ਕੋਈ ਮਤਲਬ ਤੁਹਾਡੇ ਕੋਲ ਲੱਗਿਆ ਕੋਈ ਪਤਾ, ਕੋਈ ਰਣਨੀਤੀ ਆਈ ਹੈ ਜਾਂ ਨਹੀਂ ਅਜੇ ਕੋਈ?
ਉਹਦੇ ਸਬੰਧ ਦੇ ਵਿੱਚ ਜਿਹੜੀ ਮੇਰੀ ਵਪਾਰਕ ਮੰਡਲ ਨਾਲ ਇੱਕ ਮੀਟਿੰਗ ਹੋ ਚੁੱਕੀ ਆ ਤੇ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਵੀ ਇਹ ਲਿਆਂਦਾ ਗਿਆ ਤੇ ਉਹਨਾਂ ਵੱਲੋਂ ਜਿਹੜਾ ਇੱਕ ਪੀਸੀਆਰ ਮੋਟਰਸਾਈਕਲ ਜਿਹੜਾ ਪ੍ਰੋਵਾਈਡ ਕਰਵਾਇਆ ਜਾ ਰਿਹਾ ਤੇ ਬਾਕੀ ਮੈਂ ਵੀ ਆਪਣੇ ਤੌਰ ਤੇ ਜਿਹੜਾ ਅਸੀਂ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਪੂਰਾ ਸਹਿਯੋਗ ਦੇਵਾਂਗੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਜਿਹੜਾ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜਿਹੜਾ ਅੱਜ ਕੱਲ੍ਹ ਸਭ ਤੋਂ ਵੱਧ ਡੇਂਜਰਸ ਭਿਅੰਕਰ ਬਿਮਾਰੀ ਆ, ਉਹ ਇੱਕ ਨਸ਼ਾ ਆ, ਠੀਕ ਆ। ਤੇ ਉਸ ਨਸ਼ੇ ਵੱਲ ਨਾ ਜਾ ਕੇ ਆਪਣੀ ਸਟੱਡੀ ਵੱਲ, ਖੇਡਾਂ ਵੱਲ ਧਿਆਨ ਦੇਣ।